ਰਾਣਾ ਗੁਰਜੀਤ ਸਿੰਘ ਪੰਜਾਬ ਕਾਂਗਰਸ ਦਾ ਵੱਡਾ ਨਾਮ, ਜੋ ਕਿ ਇੱਕ ਸਿਰਫ ਰਾਜਨੇਤਾ ਨਹੀਂ, ਵੱਡੇ ਕਾਰੋਬਾਰੀ ਨੇ। ਚਾਹੇ ਆਪਾਂ ਲੀਕਰ ਫੈਕਟਰੀਆਂ ਦੀ ਗੱਲ ਕਰੀਏ, ਸ਼ੂਗਰ ਮਿੱਲਾਂ ਦੀ ਗੱਲ ਕਰੀਏ, ਚਾਹੇ ਪ੍ਰਾਪਰਟੀ ਦਾ ਬਿਜ਼ਨਸ ਹੋਵੇ, ਵੱਡੇ ਕਾਰੋਬਾਰੀ ਨੇ। ਰਾਣਾ ਗੁਰਜੀਤ ਸਿੰਘ ਹੁਣਾਂ ਤੇ ਅਤੇ ਉਹਨਾਂ ਦੇ ਕਰੀਬੀਆਂ ਤੇ ਇਨਕਮ ਟੈਕਸ ਦੀ ਕਾਰਵਾਈ ਕੱਲ ਸਵੇਰੇ ਛੇ ਵਜੇ ਤੋਂ ਸ਼ੁਰੂ ਹੋਈ ਸੀਗੀ ਤੇ ਅੱਜ ਤਕਰੀਬਨ ਛੱਤੀ ਘੰਟਿਆਂ ਬਾਅਦ ਵੀ ਲਗਾਤਾਰ ਜਾਰੀ ਹੈ। ਅਸੀਂ ਇਸ ਵੇਲੇ ਮੌਜੂਦ ਹੈ ਰਾਣਾ ਗੁਰਜੀਤ ਸਿੰਘ ਹੁਣੀ ਕਪੂਰਥਲਾ, ਜਿੱਥੋਂ ਐਮਐਲਏ ਨੇ, ਉਹਨਾਂ ਦਾ ਘਰ ਹੈ ਅਤੇ ਦਫ਼ਤਰ ਹੈ, ਜਿੱਥੇ ਉਹ ਆ ਕੇ ਆਪਣੇ ਲੋਕਾਂ ਨੂੰ ਮਿਲਦੇ ਨੇ, ਆਪਣੇ ਹਲਕੇ ਵਿੱਚ ਵਿਚਰਦੇ ਨੇ, ਲੋਕਾਂ ਨਾਲ ਲਗਾਤਾਰ ਇੱਥੇ ਆਉਂਦੇ ਨੇ ਅਤੇ ਲੋਕੀ ਉਹਨਾਂ ਕੋਲ ਆ ਕੇ ਇੱਥੇ ਪਰੇਸ਼ਾਨੀ ਜਾਂ ਫਿਰ ਜੋ ਵੀ ਕੰਮ ਹੁੰਦੇ ਨੇ, ਆਮ ਕੰਮਕਾਜ ਇੱਥੇ ਕਰਵਾਉਂਦੇ ਨੇ। ਅਤੇ ਇਹ ਇੱਥੇ ਰਿਹਾਇਸ਼ ਵੀ ਉਹਨਾਂ ਦੀ ਇੱਥੇ ਹੀ ਹੁੰਦੀ ਹੈ ਤੇ ਜਦੋਂ ਇਹ ਕਪੂਰਥਲਾ ਆਉਂਦੇ ਨੇ ਅਤੇ ਦਫ਼ਤਰ ਵੀ ਇਹੀ ਹੈ। ਤੇ ਇੱਥੇ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਦੀ ਤਕਰੀਬਨ ਸੱਤ ਤੋਂ ਅੱਠ ਅਧਿਕਾਰੀ ਇਨਕਮ ਟੈਕਸ ਵਿਭਾਗ ਦੇ ਨੇ, ਪੈਰਾਮਿਲਟਰੀ ਫੋਰਸ ਆਈਟੀਬੀਪੀ ਦੇ ਜਿਹੜੇ ਫੋਰਸ ਹੈਗੀ ਪੈਰਾਮਿਲਟਰੀ, ਉਹ ਫੋਰਸ ਤੈਨਾਤ ਨੇ। ਤੇ ਲੋਕਲ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ ਤਾਂ ਲੋਕਲ ਜਿਹੜੀ ਕਪੂਰਥਲਾ ਪੁਲਿਸ ਹੈ, ਉਸ ਦੇ ਕੁਝ ਜਿਹੜੇ ਮੁਲਾਜ਼ਮ ਉਹ ਵੀ ਐਸੇ ਸੁਰੱਖਿਆ ਦੇ ਤਹਿਤ ਤੈਨਾਤ ਨੇ, ਕਿਉਂਕਿ ਬੀਤੇ ਸ਼ਨੀ ਜਦੋਂ ਆਪਣੇ ਇਹ Raid ਸ਼ੁਰੂ ਹੋਈ ਸੀਗੀ ਤੇ ਕਾਂਗਰਸ ਦੇ ਸਮਰਥਕ, ਜ਼ਿਲ੍ਹਾ ਜਿਹੜੇ ਸਮਰਥਕ ਨੇ, ਜ਼ਿਲ੍ਹਾ ਪ੍ਰਧਾਨ ਹੋਏ, ਚਾਹੇ ਉਹਨਾਂ ਦੇ ਨਾਲ ਹੋਰ ਕਾਂਗਰਸ ਸਮਰਥਕ ਸੀਗੇ, ਚਾਹੇ ਐਮਸੀ ਸੀਗੇ ਜਾਂ ਹੋਰ ਜਿਹੜੇ ਆਪਣੇ ਉਹਨਾਂ ਦੇ ਕਾਂਗਰਸ ਦੇ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਸਮਰਥਕ ਸੀਗੇ, ਉਹ ਇੱਥੇ ਪਹੁੰਚੇ ਸਨ ਅਤੇ ਉਹਨਾਂ ਵੱਲੋਂ ਰਾਣਾ ਗੁਰਜੀਤ ਸਿੰਘ ਹੁਣਾਂ ਦੇ ਹੱਕ ਵਿੱਚ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਗਈ ਸੀਗੀ। ਤੋਂ ਇੱਕ ਵੱਡੀ ਜਿਹੜੀ ਕਾਰਵਾਈ ਰਾਣਾ ਗੁਰਜੀਤ ਸਿੰਘ ਹੁਣਾਂ ਤੇ ਇਹ ਹਾਲੇ ਚੱਲ ਰਹੀ ਹੈ। ਇਨਕਮ ਟੈਕਸ ਵਿਭਾਗ ਵੱਲੋਂ ਤਕਰੀਬਨ ਛੱਤੀ ਘੰਟੇ ਤੋਂ ਵੱਧ ਦਾ ਜਿਹੜਾ ਸਮਾਂ ਉਹ ਹੋ ਚੁੱਕਿਆ ਹੈ ਤੇ ਹਾਲੇ ਵੀ ਜਿਹੜੀ ਕਾਰਵਾਈ ਲਗਾਤਾਰ ਜਾਰੀ ਹੈ। ਤੇ ਇਹ ਕਾਰਵਾਈ ਕਿੰਨੀ ਦੇਰ ਹੋਰ ਚੱਲਦੀ ਹੈ ਜਾਂ ਫਿਰ ਵਾਈਂਡ ਅਪ ਅੱਜ ਕੀਤਾ ਜਾਂਦਾ ਹੈ ਜਾਂ ਤੀਸਰੇ ਦਿਨ ਵੀ ਜਾਰੀ ਰਹਿੰਦੀ ਹੈ, ਹਾਲੇ ਤੱਕ ਇਸ ਤਰੀਕੇ ਦੇ, ਕਿਉਂਕਿ ਇਸ ਤਰੀਕੇ ਜਦੋਂ ਕਾਰਵਾਈ ਹੁੰਦੀ ਹੈ ਤੇ ਕਿਸੇ ਤਰੀਕੇ ਨਾਲ ਅਧਿਕਾਰਿਕ ਤੌਰ ਤੇ ਪੁਸ਼ਟੀ ਜਾਂ ਕੋਈ ਵੀ ਅਧਿਕਾਰੀ ਸਾਹਮਣੇ ਤੌਰ ਤੇ ਮੀਡੀਆ ਸਾਹਮਣੇ ਆ ਕੇ ਗਲਤ ਨਹੀਂ ਕਰਦਾ। ਇੱਕ ਪ੍ਰੈਸ ਨੋਟ ਰਾਹੀਂ ਇਸ ਪੂਰੀ ਕਾਰਵਾਈ ਦੀ ਜਿਹੜੀ ਉਹ ਗੱਲ ਜਿਹੜੀ ਉਹ ਦੱਸ ਦਿੱਤੀ ਜਾਂਦੀ ਹੈ, ਮੀਡੀਆ ਨੂੰ ਜਿਹੜਾ ਸਾਰੀ ਜਿਹੜਾ ਮੈਸੇਜ ਉਹ ਦਿੱਤਾ ਜਾਂਦਾ ਹੈ। ਤੋ ਇਹ ਸਨ ਜਿਹੜੀਆਂ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਰਾਣਾ ਗੁਰਜੀਤ ਸਿੰਘ ਹੁਣਾਂ ਦੇ ਕਪੂਰਥਲਾ ਵਿਖੇ ਘਰ ਅਤੇ ਦਫ਼ਤਰ ਦੀਆਂ, ਜਿੱਥੇ ਇਨਕਮ ਟੈਕਸ ਵਿਭਾਗ ਦੀ ਜਿਹੜੀ ਕਾਰਵਾਈ ਚੰਡੀਗੜ੍ਹ, ਰੋਪੜ ਜਿੱਥੇ ਉਹਨਾਂ ਦੇ ਕਰੀਬੀ ਦੇ ਆਪਣੇ ਘਰ ਤੇ ਦਫ਼ਤਰ ਤੇ ਇਨਕਮ ਟੈਕਸ ਦੀ ਕਾਰਵਾਈ ਚੱਲ ਰਹੀ ਹੈ, ਚਾਹੇ ਜਲੰਧਰ ਜਿੱਥੇ ਫਗਵਾੜਾ ਸ਼ੂਗਰ ਮਿਲ ਦਾ ਦਫ਼ਤਰ ਹੈ ਉੱਥੇ ਹੀ ਉਹ ਗੱਲ ਕਰੀਏ, ਜਾਂ ਪੰਜਾਬ ਦੇ ਵੱਖ-ਵੱਖ ਜਾਂ ਪੰਜਾਬ ਤੋਂ ਬਾਹਰ ਹੋਰ ਵੀ ਵੱਖ-ਵੱਖ ਜਿੱਥੇ ਇਨਕਮ ਟੈਕਸ ਵਿਭਾਗ ਦੀ ਕਾਰਵਾਈ ਚੱਲ ਰਹੀ ਹੈ, ਤੇ ਉਹਦੇ ਨਾਲ ਨਾਲ ਕਪੂਰਥਲਾ ਵਿਖੇ ਵੀ ਜਿਹੜੀ ਕਾਰਵਾਈ ਤੇ ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਉਸ ਦੀ ਜਾਣਕਾਰੀ ਤੁਹਾਨੂੰ ਦਿੱਤੀ ਹੈਗੀ ਕਿ ਕਪੂਰਥਲਾ ਵਿਖੇ ਜਿੱਥੋਂ ਕਾਂਗਰਸੀ ਐਮਐਲਏ ਰਾਣਾ ਗੁਰਜੀਤ ਸਿੰਘ ਇਸ ਵੇਲੇ ਮੌਜੂਦਾ ਵਿਧਾਇਕ ਨੇ, ਉਸ ਜਗ੍ਹਾ ਤੇ ਵੀ ਕਾਰਵਾਈ ਲਗਾਤਾਰ ਪਿਛਲੇ ਛੱਤੀ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਲਗਾਤਾਰ ਜਾਰੀ ਹੈ। ਤੇ ਇਸ ਕਾਰਵਾਈ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਇਸ ਤਰੀਕੇ ਦੀ ਕਾਰਵਾਈ ਤੇ ਇਨਕਮ ਟੈਕਸ ਵਿਭਾਗ ਵੱਲੋਂ ਤੇ ਐਡੇ ਲੰਬੇ ਸਮੇਂ ਤੱਕ ਕਾਰਵਾਈ ਤੇ ਇਹ ਤੇ ਉਸ ਤੇ ਸਵਾਲਾਂ ਜਿਹੜੇ ਜ਼ਰੂਰ ਖੜੇ ਹੁੰਦੇ ਨੇ ਕਿ ਇਸ ਤਰੀਕੇ ਦੀ ਕਿਹੜੀ ਜਾਣਕਾਰੀ ਜਾਂ ਫਿਰ ਕੀ ਡਾਕੂਮੈਂਟ ਜਾਂ ਫਿਰ ਕੀ ਆਪਣੇ ਜਿਹੜੇ ਇਨਕਮ ਟੈਕਸ ਦੇ ਵਿੱਚ ਜਿਹੜਾ ਆਪਣੇ ਚਾਹੇ ਹੇਰ ਫੇਰ ਦੀ ਗੱਲ ਕਰੀਏ ਜਾਂ ਕਿਸੇ ਤਰੀਕੇ ਦੀ ਕੋਈ ਊਣਤਾਈ ਹੋਈਆਂ ਨੇ। ਇਸ ਤਰੀਕੇ ਦੀ ਕਿਹੜੀ ਊਣਤਾਈ ਹੋਈ ਜਿਹਦੇ ਕਰਕੇ ਛੱਤੀ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਇਨਕਮ ਟੈਕਸ ਵਿਭਾਗ ਲਈ ਕਾਰਵਾਈ ਨੂੰ ਲਗ ਕਰਦੇ ਹੋਏ ਲਗਾਤਾਰ ਹੋ ਚੁੱਕਿਆ ਹੈ।